ਸਕੇ।
ਗੱਲ ਇਹ ਨਹੀਂ ਹੈ ਜੀ, ਮਾਤਾ ਨੂੰ ਆਂਦੀ ਛੱਡ ਦੇ, ਤੇ ਮੈਂ ਮਤਲਬ ਕਿੱਦਾਂ ਛੱਡਦਾ ਜਿਹਨੇ ਜਨਮ ਦਿੱਤਾ, ਦੁਨੀਆ ਵਿਖਾਈ ਆ, ਤੇ ਮੈਨੂੰ ਆਂਦੇ ਆ ਕਿ ਆਹ ਗੱਲ ਆ ਤੇ ਤੂੰ ਮੇਰੇ ਨਾਲ ਆ, ਤੇ ਮਾਤਾ ਬੈੱਡ ਤੇ ਆ ਜੀ, ਮੰਜੇ ਤੇ ਆ ਮਾਤਾ।
ਮਾਤਾ ਮੰਜੇ ਤੇ ਆ।
ਮਾਤਾ ਨੂੰ ਇੰਨਾ ਚਿਰ ਹੋ ਗਿਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਲੈਟਰੀਨ ਬਾਹਰੋਂ ਉਹਦੀ ਮੈਂ ਧੋਵਾਂ, ਨਵਾਵਾਂ ਧੋਵਾਂ ਉਹਨੂੰ ਮੈਂ, ਇਹ ਮੇਰੇ ਨਾਲ ਇੰਨਾ ਧੋਖਾ ਕਰ ਰਹੀ। ਕਹਿੰਦੀ ਕਿ ਤੂੰ ਮਾਤਾ ਛੱਡ ਦੇ, ਤੇ ਜਿਹਨੇ ਆਪਾਂ ਨੂੰ ਦੁਨੀਆਦਾਰੀ ਦਿਖਾਈ ਆ, ਜਿਹੜੀ ਆਪਣੀ ਮਾਂ ਵਾ, ਤੇ ਕਿੱਦਾਂ ਆਪਾਂ ਇਹਨਾਂ ਨੂੰ ਛੱਡ ਕੇ ਤੇ ਇਹ ਕੰਮ ਕਰ ਰਹੀਏ, ਤੁਸੀਂ ਦੱਸੋ ਜੀ। ਬਾਕੀ ਮੈਂ ਵੇਖੋਗੇ ਸੇਵਾ ਕਰਨੀ ਮਾਤਾ ਦੀ, ਉਹ ਛੱਡ ਕੇ ਮੈਨੂੰ ਚਲੇ ਗਈ ਆ। ਗੱਲ ਛੱਡ ਦੇ ਕਿ ਅਸੀਂ ਤਾਂ ਮਰਨ ਨੂੰ ਜਾਣੀ ਕਿ ਕਹਿ ਦਈਦਾ ਨਾ ਕਿ ਅਸੀਂ ਮਰਿਆਂ ਵਰਗੇ ਆ ਜੀ ਹੁਣ, ਕਿ ਇੰਨਾ ਸਾਨੂੰ ਦੁੱਖ ਮਹਿਸੂਸ ਹੁੰਦਾ ਕਿ ਸਾਡੀ ਧੀ ਹੋ ਕੇ ਸਾਡੇ ਨਾਲ ਹੀ ਇੱਦਾਂ ਕਰ ਰਹੀ ਆ। ਤੇ ਵੇਖੋ ਮੈਂ ਨਸ਼ੇੜੀ ਕਿਹੜੇ ਬਣੇ, ਮੈਂ ਤੇ ਚਾਹ ਨਹੀਂ ਕਦੀ ਇੰਨੀ ਪੀਤੀ ਜਿੰਨੀ ਉਹ ਨਸ਼ੇੜੀ ਦੀ ਗੱਲ ਕਰ ਦਿੱਤੀ ਆ। ਅਖੇ 2 ਸਾਲ ਪਹਿਲਾਂ ਇਹ ਮਰ ਗਿਆ। ਜੇ ਮੈਂ ਮਰਿਆ ਤੇ ਮੇਰੀ ਰੂਹ ਤੁਰੀ ਫਿਰਦੀ ਇੱਥੇ, ਮੈਨੂੰ ਇਹ ਤਾਂ ਦੱਸਣ। ਰਾਤ ਨੂੰ ਸੋਚੀਦਾ 12-12 ਤੱਕ ਮੈਂ ਸੌਂਦਾ ਨੀਗਾ, ਮੈਂ ਤੇ ਮੇਰੀ ਮਾਂ ਅਸੀਂ ਸੋਚਦੇ ਓਏ ਐਡੀ ਧੀ ਜਵਾਨ ਹੋ ਗਈ, ਐਡਾ ਪੁੱਤ ਜਵਾਨ ਹੋ ਗਿਆ। ਹਾਂਜੀ,
ਕੀ ਲੱਗਦਾ ਤੁਹਾਨੂੰ ਲੜਾਈ ਦਾ ਮੇਨ ਕਾਰਨ ਕੀ ਕਿ ਤੁਸੀਂ ਇਕੱਠੇ ਨਹੀਂ ਰਹਿ ਸਕਦੇ?
ਲੜਾਈ ਦਾ ਮੇਨ ਕਾਰਨ ਇਹੀ ਆ।
ਕਿਉਂਕਿ ਨਿੱਕੀ ਮੋਟੀ ਲੜਾਈ ਤੇ ਹਰ ਘਰ 'ਚ ਹੁੰਦੀ ਰਹਿੰਦੀ।
ਹਾਂਜੀ, ਇਹ ਗੱਲ ਇਹ ਨਹੀਂ
ਤੁਹਾਡੀ ਨਹੀਂ ਗਲਤੀ ਕਿ ਤੁਸੀਂ ਉਹਨੂੰ ਨਹੀਂ ਸਾਂਭ ਸਕੇ?
ਗੱਲ ਇਹ ਨਹੀਂ ਹੈ ਜੀ, ਮਾਤਾ ਨੂੰ ਆਂਦੀ ਛੱਡ ਦੇ, ਤੇ ਮੈਂ ਮਤਲਬ ਕਿੱਦਾਂ ਛੱਡਦਾ ਜਿਹਨੇ ਜਨਮ ਦਿੱਤਾ, ਦੁਨੀਆ ਵਿਖਾਈ ਆ, ਤੇ ਮੈਨੂੰ ਆਂਦੇ ਆ ਕਿ ਆਹ ਗੱਲ ਆ ਤੇ ਤੂੰ ਮੇਰੇ ਨਾਲ ਆ, ਤੇ ਮਾਤਾ ਬੈੱਡ ਤੇ ਆ ਜੀ, ਮੰਜੇ ਤੇ ਆ ਮਾਤਾ।
ਮਾਤਾ ਮੰਜੇ ਤੇ ਆ।
ਮਾਤਾ ਨੂੰ ਇੰਨਾ ਚਿਰ ਹੋ ਗਿਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਲੈਟਰੀਨ ਬਾਹਰੋਂ ਉਹਦੀ ਮੈਂ ਧੋਵਾਂ, ਨਵਾਵਾਂ ਧੋਵਾਂ ਉਹਨੂੰ ਮੈਂ, ਇਹ ਮੇਰੇ ਨਾਲ ਇੰਨਾ ਧੋਖਾ ਕਰ ਰਹੀ ਆ ਕਿ ਬਹੁਤ ਜ਼ਿਆਦਾ। ਇਹ ਕਹਿੰਦੀ ਕਿ ਤੂੰ ਮਾਤਾ ਛੱਡ ਦੇ, ਤੇ ਜਿਹਨੇ ਆਪਾਂ ਨੂੰ ਦੁਨੀਆਦਾਰੀ ਦਿਖਾਈ ਆ, ਜਿਹੜੀ ਆਪਣੀ ਮਾਂ ਵਾ, ਤੇ ਕਿੱਦਾਂ ਆਪਾਂ ਇਹਨਾਂ ਨੂੰ ਛੱਡ ਕੇ ਤੇ ਇਹ ਕੰਮ ਕਰ ਰਹੀਏ, ਤੁਸੀਂ ਦੱਸੋ ਜੀ। ਬਾਕੀ ਮੈਂ ਵੇਖੋਗੇ ਸੇਵਾ ਕਰਨੀ ਮਾਤਾ ਦੀ, ਉਹ ਛੱਡ ਕੇ ਮੈਨੂੰ ਚਲੇ ਗਈ ਆ। ਉਹ ਆਂਦੀ ਨਹੀਂ ਸੇਵਾ ਮੈਂ ਮਾਤਾ ਦੀ ਕਰਨੀ, ਨਹੀਂ ਤੇਰੀ ਮਾਂ ਮੈਂ ਸੰਭਾਲਣੀ, ਤੇ ਮੈਂ ਜਿੱਥੇ ਮਰਜ਼ੀ ਜਾਵਾਂ ਤੇ ਤੂੰ ਆਪਣਾ ਮਾਤਾ ਨੂੰ ਸਾਂਭ ਤੇ ਮਰ ਜੋ ਮਰਜ਼ੀ ਕਰੋ ਆਪਣਾ, ਤੇ ਮੈਂ ਨਹੀਂ ਯਾਨੀ ਕਿ ਤੁਹਾਡੀ ਮਾਤਾ ਦੀ ਸੇਵਾ ਕਰ ਸਕਦੀ।
ਕਿੰਨੇ ਸਾਲ ਹੋ ਗਏ ਉਹਨਾਂ ਨੂੰ ਇੱਥੇ ਗਏ ਨੂੰ?
ਇਹਨਾਂ ਨੂੰ 8 ਸਾਲ ਹੋ ਗਏ ਜੀ ਗਏ ਨੂੰ।
ਅੱਜ ਇੱਕਦਮ ਜਦੋਂ ਵੀਡੀਓ ਨਿਕਲ ਕੇ ਆਉਂਦੀਆਂ ਨੇ, ਲੋਕ ਤੁਹਾਨੂੰ ਕਹਿ ਰਹੇ ਨੇ, ਕੀ ਮਹਿਸੂਸ ਹੁੰਦਾ?
ਹਾਂ, ਆਪਾਂ ਨੂੰ ਭਾਵ ਕਹਿੰਦੇ ਹੁੰਦੇ ਆ ਕਿ ਮੈਂ ਨਾ ਗੱਲ ਛੱਡ ਦੇ ਕਿ ਅਸੀਂ ਤਾਂ ਮਰਨ ਨੂੰ ਜਾਣੀ ਕਿ ਕਹਿ ਦਈਦਾ ਨਾ ਕਿ ਅਸੀਂ ਮਰਿਆਂ ਵਰਗੇ ਆ ਜੀ ਹੁਣ, ਕਿ ਇੰਨਾ ਸਾਨੂੰ ਦੁੱਖ ਮਹਿਸੂਸ ਹੁੰਦਾ ਕਿ ਸਾਡੀ ਧੀ ਹੋ ਕੇ ਸਾਡੇ ਨਾਲ ਹੀ ਇੱਦਾਂ ਕਰ ਰਹੀ ਆ। ਅਸੀਂ ਬਹੁਤ ਯਾਨੀ ਕਿ ਦੁਖੀ ਆ, ਤੇ ਅਸੀਂ ਤੇ ਇੰਨਾ ਆਂਦੇ ਆ ਕਿ ਮਾਤਾ ਨੂੰ ਸੇਵਾ ਕਰੋ ਆਣ ਕੇ ਤੇ ਆਪਣਾ ਘਰ ਸੰਭਾਲ ਦੇ, ਪਰ ਨਹੀਂ, ਉਹਨੇ ਆਖਿਆ ਤੇਰੀ ਮਾਤਾ ਮਰੂ ਤੇ ਫਿਰ ਮੈਂ ਤੇਰੇ ਘਰ ਆਉਣਾ ਵਾ। ਉਹਨੇ ਸਿਰਫ ਇਹੋ ਬਿਆਨ ਦਿੱਤੇ ਆ, ਉਹਨੇ ਆਖਿਆ ਕਿ ਜਿੰਦੇ ਦੀ ਮਾਤਾ ਮਰੂ ਤੇ ਮੈਂ ਇਹਦੇ ਘਰ ਵਸਣਾ ਨਹੀਂ ਤੇ ਮੈਂ ਆਉਣਾ ਨਹੀਂਗਾ।
ਕੋਮਲ, ਜਦੋਂ ਕੋਮਲ ਨਾਲ ਉਸ ਤੋਂ ਬਾਅਦ ਗੱਲ ਹੋਈ ਜਾਂ ਬੇਟੇ ਨਾਲ ਗੱਲ ਹੋਈ, ਜਦੋਂ 8 ਸਾਲ ਤੋਂ ਪਹਿਲਾਂ, ਇਸ ਤੋਂ ਪਹਿਲਾਂ ਕਦੀ ਗੱਲ ਹੋਈ, ਮਿਲੇ ਹੋਣ ਕਿਤੇ?
ਉਹ ਟਾਹਲਾ ਸਾਹਿਬ ਜਾਂਦੇ ਹੁੰਦੇ ਸੀਗੇ ਤੇ ਰਾਹ ਦੇ ਵਿੱਚ ਮਿਲਣਾ, ਤੇ ਉਹ ਸਕੂਟਰੀ ਚਲਾਉਣ ਡਈ ਹੁੰਦੀ ਤੇ ਉਹਨਾਂ ਮਗਰ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਆ, ਤੇ ਉਹਨਾਂ ਅੱਗੋਂ ਇਹ ਵੀ ਮੈਨੂੰ ਐਂ ਕਰ ਦੇਣਾ, ਮੂੰਹ ਤੇ ਉਂਗਲ ਲਾ ਦੇਣੀ ਕਿ ਇਹ ਨਾ ਗੱਲ ਕਰੀ, ਇਹਨੇ ਸਾਡੇ ਜੁੰਡੇ ਪੁੱਟ ਦੇਣੇ ਜਾ ਕੇ। ਤੇ ਹੁਣ ਉਹਨਾਂ ਨੂੰ ਚੁੱਕ ਚੁੱਕ ਕੇ ਵਰਖਲਾਫ ਮੇਰੇ ਕਰ ਦਿੱਤਾ, ਧੀ ਨੂੰ ਵੀ ਤੇ ਮੁੰਡੇ ਮੇਰੇ ਨੂੰ ਵੀ। ਤੇ ਦੱਸੋ ਮੈਂ ਕੀ ਕਰ ਸਕਦਾ?
ਕੀ ਦਿਲ ਤੇ ਕੀ ਬੀਤਦੀ ਹੈ ਜਦੋਂ ਇੱਕ ਧੀ ਆਪਣੇ ਬਾਪ ਨੂੰ ਕਹਿੰਦੀ ਨਸ਼ੇੜੀ?
ਦਿਲ ਤੇ ਕੀ ਬੀਤ ਗਈ ਇਹਦਾ?
ਤੁਹਾਨੂੰ ਲੱਗਦਾ ਤੁਸੀਂ ਗਲਤ ਜੇ ਇੱਥੇ ਤੁਸੀਂ ਨਸ਼ੇ ਕਰਦੇ ਜੇ?
ਨਹੀਂ ਜੀ, ਇਹ ਤਾਂ ਹੁਣ ਤੁਹਾਨੂੰ ਦਿਆ ਫਰੋਟ ਮਾਰ ਰਹੀ ਆ। ਅਸੀਂ ਤੇ ਕਿੱਥੋਂ, ਅਸੀਂ ਤੇ ਜੋ ਜੰਮੇ ਤੇ ਸਾਨੂੰ ਤੇ ਪਤਾ ਹੀ ਕੋਈ ਨਹੀਂਗਾ ਕਿ ਅਸੀਂ ਜਿੰਨੇ ਯਾਨੀ ਕਿ ਅਸੀਂ ਅੰਮ੍ਰਿਤਧਾਰੀ ਦੇ ਜਿੰਨੇ ਨੌਸ਼ਹਿਰਾ ਮੱਝਾ ਸਿੰਘ ਗੁਰਦਾਸਪੁਰ ਜ਼ਿਲ੍ਹੇ 'ਚ ਬਟਾਲੇ ਲਾਗੇ ਸੰਤ ਹਰਨਾਮ ਸਿੰਘ, ਉਹਨਾਂ ਤੋਂ ਮੈਂ ਭਜਨ ਲਿਆ, ਅੰਮ੍ਰਿਤ ਛਕਿਆ। ਤੇ ਵੇਖੋ ਮੈਂ ਨਸ਼ੇੜੀ ਕਿਹੜੇ ਬਣੇ, ਮੈਂ ਤੇ ਚਾਹ ਨਹੀਂ ਕਦੀ ਇੰਨੀ ਪੀਤੀ ਜਿੰਨੀ ਉਹ ਨਸ਼ੇੜੀ ਦੀ ਗੱਲ ਕਰ ਦਿੱਤੀ ਆ। ਅਖੇ 2 ਸਾਲ ਪਹਿਲਾਂ ਇਹ ਮਰ ਗਿਆ। ਜੇ ਮੈਂ ਮਰਿਆ ਤੇ ਮੇਰੀ ਰੂਹ ਤੁਰੀ ਫਿਰਦੀ ਇੱਥੇ, ਮੈਨੂੰ ਇਹ ਤਾਂ ਦੱਸਣ ਸਾਂ। ਮੈਂ ਹੁਣ ਮਾਂ ਦੀ ਸੇਵਾ ਕਰਨ ਡਿਆ, ਵੇਖੋ ਲੈਟਰਿਨ ਬਾਥਰੂਮ ਮੈਂ ਕਰਾਉਣਾ, ਨਵਾਉਣਾ ਵਾ, ਸਭ ਕੁਝ ਮੈਂ ਕਰਦਾ, ਤੇ ਮੇਰੇ ਨਾਲ ਇੰਨਾ ਫਰੋਡ ਮਾਰਨ ਰਹੀਆਂ। ਵੇਖੋ ਜਿਹਦੇ ਪਿਓ ਨੂੰ ਮਾਰ ਦਿੱਤਾ।
ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਕੁੱਟ ਮਾਰ ਦੇ।
ਇਲਜ਼ਾਮ ਲੱਗ ਰਹੇ ਆ ਝੂਠੇ, ਹਾਂ ਬਹੁਤ ਕੇ ਕੁੱਟ ਰਿਹਾ ਕੇ।
ਤੁਸੀਂ ਕੁੱਟਦੇ ਰਹੇ?
ਨਾ ਜੀ, ਮੈਂ ਕਿਤੇ ਕੁੱਟਣਾ, ਮੈਂ ਕਦੀ ਕੁੱਤੇ ਨੂੰ ਡੰਡਾ ਨਹੀਂ ਮਾਰਿਆ ਤੇ ਉਹਨਾਂ ਨੂੰ ਕਿਤੇ ਮੈਂ ਮਾਰ ਦਿੱਤਾ, ਮੈਨੂੰ ਦੱਸੋ ਪਹਿਲਾਂ।
ਕਿੰਨਾ ਕੁ ਦੁੱਖ ਹੁੰਦਾ ਹੈ?
ਦੁੱਖ ਹੁਣ ਇੰਨਾ ਹੋ ਰਿਹਾ ਕਿ ਮੈਂ ਤੁਹਾਨੂੰ ਦੱਸਾਂ ਕੀ, ਜਿੱਦਾਂ ਦੇ ਹੁੰਦੇ ਕਿ ਬੰਦਾ ਮਰ ਗਿਆ ਵਾ, ਯਾਨੀ ਕਿ ਬੰਦਾ ਮਰਿਆ ਬਰਾਬਰ ਹੋ ਜਾਂਦਾ। ਰਾਤ ਨੂੰ ਸੋਚੀਦਾ 12-12 ਤੱਕ ਮੈਂ ਸੌਂਦਾ ਨੀਗਾ, ਮੈਂ ਤੇ ਮੇਰੀ ਮਾਂ ਅਸੀਂ ਸੋਚਦੇ ਓਏ ਐਡੀ ਧੀ ਜਵਾਨ ਹੋ ਗਈ, ਐਡਾ ਪੁੱਤ ਜਵਾਨ ਹੋ ਗਿਆ ਤੇ ਧੱਕੇ ਖਾਣ ਡਿਆ। ਸਾਡੇ ਨਾਲ ਜੱਗੋ ਤੇਰਵੀਂ ਹੋ ਗਈ ਆ, ਨਾ ਹੀ ਡੀਨਾ 'ਚ ਰਹਿਣ ਜੋਗੇ ਅਸੀਂ ਤਾਂ। ਸਹੀ ਪੁੱਛਣ ਜੇ ਕੋਈ ਮੇਰੇ ਤੇ ਆਸਰਾ ਹੁੰਦਾ, ਮੈਂ ਪੰਜਾਬ ਹੀ ਛੱਡ ਜਾਣਾ ਸੀਗਾ, ਘਰ ਹੀ ਛੱਡ ਜਾਣਾ ਸੀ। ਮੈਂ ਪੰਜਾਬ ਹੀ ਛੱਡ ਜਾਣਾ ਸੀ, ਘਰ ਦੇ ਛੱਡਿਆ, ਮੈਂ ਸਭ ਕੁਝ ਛੱਡ ਕੇ ਇੱਥੋਂ ਚਲੇ ਜਾਣਾ ਸੀ, ਮੈਂ ਕਿਤੇ ਦੂਰ ਨਿਕਲ ਜਾਣਾ ਸੀ। ਪਰ ਮੈਂ ਆਣਾ ਨਹੀਂ, ਆਂਦੇ ਹੁੰਦੇ ਆ ਕਿ ਢੀਠਾਂ ਦੇ ਤਾਣ ਜੀਣ ਡਏ ਆਪਾਂ, ਤੇ ਢੀਠਾਂ ਦਾ ਮਾਂ ਵਿਚਾਰੀ ਦੀ ਸੇਵਾ ਕਰਨ ਡਏ ਆ। ਆਂਦੇ ਹੁੰਦੇ ਆ ਦੂਜਾ ਰੱਬ, ਰੱਬ ਜਿਹੜੀ ਦੂਜੀ ਮਾਂ ਆ, ਦੂਜਾ ਰੱਬ। ਇੱਕ ਰੱਬ ਤਾਂ ਹੈਗਾ ਹੀ ਹੈਗਾ ਉੱਪਰ, ਪਰ ਦੂਜੀ ਮਾਂ ਆ। ਵੇਖੋ ਹੁਣ ਉਹਦੀ ਸੇਵਾ ਕਰਦੇ ਕਿੱਦਾਂ ਅੰਦਰ ਪਈ ਆ, ਰੋਟੀ ਖਵਾ ਉਹਨੂੰ, ਚਾਹ ਪਿਆ, ਲੈਟਰਿਨ ਕਰਾ, ਬਾਥਰੂਮ ਕਰਾ, ਨਵਾ।
ਤੁਸੀਂ ਕਰਾਉਂਦੇ ਜੀ ਲੈਟਰਿਨ ਬਾਥਰੂਮ?
ਮੈਂ ਆਪ ਹੀ ਜੀ ਸਭ ਕੁਝ ਆਪ ਕਰਦਾ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਲੈਟਰਿਨ ਕਰਾਉਣੀ ਵਿਖਾਉਣੀ ਉਹਨੂੰ ਕਿ ਨਹੀਂ। ਬਾਕੀ ਤੁਸੀਂ ਸਿਆਣੇ ਜੇ।
ਰੋਜੀ ਰੋਟੀ ਤੁਹਾਡੀ ਆ ਆਟੋ ਤੋਂ ਚੱਲਦੀ, ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਵਿਖਾਉਣ ਨੂੰ।
ਹਾਂਜੀ, ਇਹ ਆਟੋ ਤੋਂ ਮੇਰੀ ਰੋਟੀ ਰੋਜੀ ਚੱਲਦੀ ਹੈ ਜੀ। ਮੈਂ ਲੜਕੀਆਂ ਕੰਨਿਆ ਸਕੂਲ ਦੀਆਂ ਖੜਦਾ ਨਾਲ ਜੀ।
ਠੀਕ ਹੈ ਜੀ।
ਹਾਂਜੀ, 2 ਵਜੇ ਛੁੱਟੀ ਹੁੰਦੀ ਆ, 2:30 ਵਜੇ ਆਣ ਕੇ ਮਾਤਾ ਨੂੰ ਰੋਟੀ ਚਾਹ ਪਾਣੀ ਦਿੰਦੇ ਆ ਜੀ। ਤੇ ਕੋਈ ਨਹੀਂ ਇੱਥੇ ਪਾਣੀ ਇਹਨੂੰ ਪੁੱਛਣ ਵਾਲਾ ਮਾਤਾ ਨੂੰ, ਕੋਈ ਨਹੀਂ ਰੋਟੀ ਦਾ। ਮੈਂ ਹੀ ਆਣ ਕੇ 10 ਵਜੇ ਰੋਟੀ ਪਕਾਏ ਖਵਾ ਦਾਂ, 9 ਵਜੇ ਪਕਾਏ ਖਵਾ ਦਾਂ। ਤੇ ਰਾਤ ਨੂੰ ਅਸੀਂ ਹੁਣ ਵੇਖੋ 8-9 ਵਜ ਚੱਲੇ ਆ, ਤੇ ਕਦੋਂ ਰੋਟੀ ਪਕਾਉਣੀ ਤੇ ਕਦੋਂ ਹੀ ਖਾਣੀ ਆ। ਤੇ ਜਿਹਦਾ ਧੀ ਪੁੱਤ ਐਡਾ ਜਵਾਨ ਹੈ, ਉਹਨੂੰ ਤਾਂ ਲੋੜ ਹੀ ਨਹੀਂ ਹੁੰਦੀ ਫਿਕਰ ਕਰਨ ਦੀ ਕਿ ਮੇਰੀ ਰੋਟੀ ਘਰ ਪੱਕਣੀ ਆ ਜਾਂ ਕਿੱਦਾਂ। ਮੈਂ ਤੇ ਬਸ ਯਾਨੀ ਕਿ ਮਰਿਆ ਬਰਾਬਰੀ ਸਮਝੋਗੇ, ਜਿੱਦਾਂ ਉਹ ਆਂਹਦੀ ਮਰ ਗਿਆ, ਉਹ ਅਸੀਂ ਤੇ ਨਾ ਮਰਿਆ ਜਦੋਂ ਨਾ ਜੀਣਾ ਜੋ ਮਾਂ ਪੁੱਤ। ਰਾਤ ਨੂੰ 1 ਵਜੇ ਸੌਂਦੇ ਆ ਤੇ ਸਵੇਰੇ 6 ਵਜੇ ਉੱਠਦੇ ਆ। ਫਿਰ ਉੱਠ ਕੇ ਬੱਚਿਆਂ ਨੂੰ ਖੜਨਾ ਹੁੰਦਾ, ਉਹਨੂੰ ਮਾਤਾ ਨੂੰ ਗਰਮ ਜਲ ਦੇਣਾ ਵਾ, ਰੋਟੀ ਵੀ ਦੇਣੀ, ਚਾਹ ਵੀ ਦੇਣੀ ਆ।
ਅੰਮ੍ਰਿਤ ਕਦੋਂ ਛਕਿਆ ਤੁਸੀਂ? ਗੁਰੂ ਵਾਲੇ ਕਦੋਂ ਬਣੇ?
ਅੰਮ੍ਰਿਤ ਜੀ
ਵਿਆਹ ਤੋਂ ਬਾਅਦ, ਉਹਨਾਂ ਦੇ ਜਾਣ ਤੋਂ ਬਾਅਦ?
ਮੈਂ ਸਨ 80 ਦੇ ਵਿੱਚ ਭਜਨ ਲਿਆ ਵਾ ਤੇ ਸਨ 85 ਦੇ ਵਿੱਚ ਮੈਂ ਅੰਮ੍ਰਿਤ ਛਕ ਲਿਆ, ਤੇ ਉਹਨਾਂ ਨੇ ਵੀ ਨਾਲ ਅੰਮ੍ਰਿਤ ਛਕਿਆ ਮੇਰੇ ਘਰ ਦੇ।
ਮੈਂ ਇਹਨੂੰ ਕਿਸੇ ਵੇਲੇ ਆਖ ਦਿੰਦੀ ਹਾਂ ਵੀ ਪੁੱਤ ਲੰਮਾ ਪੈ ਜਾ, ਤੂੰ ਥੱਕਿਆ ਆ। ਆਂਦਾ ਨਾ, ਤੂੰ ਦੱਸ ਕੀ ਖਾਣਾ, ਅੱਜ ਤੈਨੂੰ ਮੈਂ ਖਿਚੜੀ ਬਣਾ ਕੇ ਦੇਵਾਂ, ਜਿਹੜੀ ਵੀ ਚੀਜ਼ ਕਹਿੰਦੀ ਆ ਮੈਂ ਉਹ ਬਣਾ ਕੇ ਦਿੰਦਾ। ਮੇਰੀ ਬਹੁਤ ਸੇਵਾ ਕਰਦਾ ਹੈ ਬਹੁਤ। ਪਰ ਇਹਨੇ ਮੈਨੂੰ ਇੱਕ ਗੱਲ ਦੱਸੋ, ਜਦੋਂ ਇਹ ਕੀੜੀ ਪਿੰਡ ਵਿਆਹੀ ਗਈ ਆ, ਤੇ ਇਹਨ ਮੈਨੂੰ ਆਖਿਆ ਵੀ ਮੈਂ ਉਹਨਾਂ ਮੈਨੂੰ ਵੀ ਕੁੱਟ ਕੇ ਕੱਢਿਆ।
ਇਸ ਚੀਜ਼ ਦੀ ਤਹਿ ਤੱਕ ਜਾਣ ਲਈ ਮੈਂ ਹੁਣ ਪਿੰਡ ਦੀਨੇਵਾਲ ਦੀ ਕਹਿ ਲਈਏ ਕਿ ਇੱਕ ਹਿਸਾਬ ਦੀ ਜਿਹੜੀ ਪਿੰਡਾਂ ਦੀ ਸੱਥ ਹੁੰਦੀ ਹੈ, ਉੱਥੇ ਪਹੁੰਚਿਆ ਹੈ। ਪਿੰਡ ਦਾ ਜਿਹੜਾ ਚੁਰਾਹਾ ਜਿੱਥੇ ਲੋਕ ਸ਼ਾਮਾਂ ਨੂੰ ਇਕੱਠੇ ਹੁੰਦੇ ਨੇ ਸਾਡੇ ਪਿੰਡਾਂ ਦੇ ਵਿੱਚ, ਉੱਥੇ ਪਹੁੰਚਿਆ ਹਾਂ। ਮੇਰੇ ਨਾਲ ਪਿੰਡ ਦੇ ਸੱਜਣ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਇਹ ਕੀ ਨਾਮ ਤੁਹਾਡਾ ਜੀ?
ਇੰਦਰ ਸਿੰਘ ਹੈ ਜੀ ਮੇਰਾ।
ਠੀਕ ਹੈ ਜੀ। ਜਿਹੜੀ ਗੱਲ ਕਰ ਲਈ ਆਪਾਂ, ਕੋਮਲ ਦੀ ਵੀਡੀਓ Viral ਹੋ ਰਹੀ ਹੈ ਤੁਹਾਡੇ ਪਿੰਡ ਦੀ ਬੱਚੀ ਦੀ, ਠੀਕ ਹੈ ਜੀ, ਉਹ ਵਾਕਈ ਇਹਨਾਂ ਦੀ ਧੀ ਹੈਗੀ ਹੈ?
ਨਹੀਂ, ਇਹਨਾਂ ਦੀ ਬੇਟੀ ਹੈ।
ਠੀਕ ਹੈ ਜੀ, ਬੇਟਾ ਵੀ ਇਹਨਾਂ ਦਾ?
ਹਾਂ, ਬੇਟਾ ਵੀ ਇਹਨਾਂ ਦਾ, ਘਰ ਵਾਲੀ ਵੀ ਇਹਦੀ ਹੈ।
ਤੁਹਾਨੂੰ ਲੱਗਦਾ ਇਹ ਨਸ਼ਾ ਕਰਦੇ ਰਹੇ ਉਸ ਕਰਕੇ ਘਰ ਵਿਗੜਿਆ, ਜਿਸ ਤਰ੍ਹਾਂ ਇਹ ਕੋਮਲ ਵੱਲੋਂ ਕਿਹਾ ਜਾ?
ਨਹੀਂ, ਨਸ਼ਾ ਤਾਂ ਨਹੀਂ ਕਰਦਾ। ਜਿਹੜੀ ਉਹ ਨਸ਼ੇ ਵਾਲੀ ਗੱਲ, ਉਹ ਤਾਂ ਗੱਲ ਗਲਤ ਹੈ। ਜਿਹੜਾ ਉਹਨਾਂ ਦਾ ਘਰੇਲੂ ਕੋਈ ਮਸਲਾ ਚੱਲਦਾ ਵਾ, ਉਹ ਤੇ ਹਰ ਘਰ ਦੇ ਵਿੱਚ ਜਿਹੜਾ ਹੁੰਦਾ ਉਹ ਬੰਦਾ ਪਰਦਾ ਰੱਖਦਾ ਹੀ। ਉਹ ਕੀ ਚੱਲਦਾ ਇਹਨਾਂ ਦਾ, ਇਹ ਤੇ ਉਹ ਪਰਿਵਾਰ ਦੱਸ ਸਕਦਾ ਵਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜੀ ਨਸ਼ੇ ਪੱਤੇ ਵਾਲੀ ਗੱਲ ਹੈ ਵੀ ਉਹ ਨਹੀਂ ਉਹਦੇ 'ਚ ਹੈਗੀ।
ਧੀ ਵੱਲੋਂ ਇੱਕ ਕਿਹਾ ਜਾਵੇ ਕਿ ਮੇਰਾ ਬਾਪ ਮਰ ਗਿਆ 2 ਸਾਲ ਪਹਿਲਾਂ, ਉਸ ਤੋਂ ਬਾਅਦ ਗੱਲ ਆ ਜੇ ਕਿਤੇ ਨਾ ਕਿਤੇ ਕਿ ਮੇਰਾ ਬਾਪ ਨਸ਼ੇੜੀ ਸੀ, ਉਹਨਾਂ ਦੇ ਬਿਆਨਾਂ 'ਚ ਵੀ ਫਰਕ ਆ ਰਿਹਾ ਵਾ, ਕਦੇ ਕਿਤੇ ਕਹਿ ਰਿਹਾ ਹੈ ਨਹੀਂ ਆ, ਕਦੇ ਕਹਿ ਰਿਹਾ ਨਸ਼ੇੜੀ ਆ। ਤੇ ਉਸ ਬਾਰੇ ਕੀ ਲੱਗਦਾ ਤੁਹਾਨੂੰ, ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ ਹੈ?
ਨਹੀਂ, ਅਸੀਂ ਤਾਂ ਹੁਣ ਇੱਥੋਂ ਤੱਕ 48 ਸਾਲ ਮੇਰੀ ਉਮਰ ਹੋ ਗਈ, ਅਸੀਂ ਤੇ ਕੋਈ ਮਰਿਆ ਬੰਦਾ ਕੁਰਸੀ ਤੇ ਬੈਠਾ ਨਹੀਂ ਵੇਖਿਆ ਹਾਲੇ ਤੱਕ। ਤੁਸੀਂ ਵੇਖ ਆਏ ਜੋ ਬੈਠਾ ਘਰ ਆਪਣੇ। ਜਿਹੜਾ ਬੰਦਾ ਮਰ ਜਾਂਦਾ ਉਹ ਦੁਬਾਰਾ ਦੁਨੀਆ ਤੇ ਆਉਂਦਾ ਨਹੀਂ ਗਾ, ਨਹੀਂ ਤੇ ਇਦਾਂ ਤੋਂ ਫੇਰ ਆ ਜਾਣ, ਠੀਕ ਹੈ ਨਾ। ਬਾਕੀ ਪਿੰਡ ਦੇ ਹੋਰ ਵੀ ਸਾਰੇ ਬੰਦੇ ਹੈਗੇ, ਜਿੱਥੋਂ ਮਰਜ਼ੀ ਤੁਸੀਂ ਪੁੱਛੋ, ਨਹੀਂ ਨਸ਼ਾ ਪਤਾ ਨਹੀਂ ਬੰਦਾ ਕਰਦਾ, ਇਹ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਭਾਈ, ਇਨਕਲਾਬ ਸਿੰਘ ਜੀ।
ਠੀਕ ਹੈ ਜੀ। ਕੋਮਲਪ੍ਰੀਤ ਵੱਲੋਂ ਜਿਹੜਾ ਕਿਹਾ ਜਾ ਰਿਹਾ ਵਾ ਆਪਣੇ ਬਾਪ ਬਾਰੇ, ਜਿਹੜੀ ਵੀਡੀਓ ਉਹਨਾਂ ਦੀ Viral ਹੋਈ ਏ, ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਮੇਰੇ ਬਾਪ ਕਿਤੇ ਕਹਿ ਰਿਹਾ ਮਰੇ ਆ, ਪਤਾ ਹੀ ਆ ਤੁਹਾਨੂੰ ਸਭ ਨੂੰ, ਕਿਤੇ ਕਹਿ ਰਿਹਾ ਨਸ਼ੇੜੀ, ਕੀ ਲੱਗਦਾ ਤੁਹਾਨੂੰ?
ਭਾਈ, ਸਰਾਸਰ ਗੱਲ ਜਿਹੜੀ ਆ ਗਲਤ ਕਰ ਰਹੀ ਆ ਕੁੜੀ। ਕੱਲ੍ਹ ਅਸੀਂ ਵੀਡੀਓ ਤਿੰਨ ਚਾਰ ਹੀ ਦੇਖੀ ਆ। ਬਾਕੀ ਇਹ ਕੋਈ ਦਿੱਕਤ ਨਹੀਂ ਉਹਨਾਂ ਨੂੰ ਇੱਥੇ। ਬੱਚੇ ਸਕੂਲ ਵੀ ਪੜ੍ਹਦੇ ਸੀ, ਟਿਊਸ਼ਨ 'ਤੇ ਵੀ ਲਾਗੇ ਜਹਾਂਗੀਰ ਪਿੰਡ ਆ, ਉੱਥੇ ਉਹਨੇ ਪਾਏ। ਸ਼ਾਮ ਨੂੰ ਆਟੋ ਦੇ ਆਉਂਦੀ ਆ, ਜਦੋਂ ਆਉਂਦਾ ਸ਼ਹਿਰੋਂ ਵਾਪਸੀ ਉਹਨੂੰ ਨਾਲ ਲੈ ਕੇ ਆਉਂਦਾ ਇਹ। ਕੋਈ ਇਹੋ ਜਿਹੀ ਕੋਈ ਚੱਕਰ ਨਹੀਂ ਹੈਗਾ ਇਹਨਾਂ ਦਾ, ਕੋਈ ਦਿੱਕਤ ਨਹੀਂ। ਬਾਕੀ ਜਿੰਨੇ ਇਲਜ਼ਾਮ ਲਾਏ ਗਏ ਸਾਰੇ ਗਲਤ ਆ। ਕੋਈ ਉਹ ਨਸ਼ਾ ਨਹੀਂ ਕਰਦਾ, ਉਹਦੀ ਅਸੀਂ ਸ਼ਾਦੀ ਦਿੰਦੇ ਹਾਂ ਸਾਰਾ ਪਿੰਡ। ਜੇ ਕੋਈ ਵਿੱਚੋਂ ਗੱਲ ਨਿਕਲ ਆਏ ਤੇ ਅਸੀਂ ਉਹਦੇ ਦੇਣਦਾਰ ਆ ਜੀ।
ਤੇ ਮੇਰੇ ਨਾਲ ਹੋਰ ਵੀ ਪਤਵੰਤੇ ਸੱਜਣ ਪਿੰਡ ਦੇ ਮੌਜੂਦ ਨੇ। ਕੀ ਲੱਗਦਾ ਤੁਹਾਨੂੰ ਇਸ ਬਾਰੇ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਇਹ ਜੋ ਵੀ ਹੈ ਨਾ, ਇਹ ਬਿਆਨ ਗੁੜੀਆ ਦੇਣ ਡਈ ਹੈ, ਗਲਤ ਦੇਣ ਡਈ ਆ, ਕਿਉਂਕਿ ਜਿਹੜੇ ਬਾਬਾ ਜੀ ਹਰਜਿੰਦਰ ਸਿੰਘ ਜੀ ਹੈ ਨਾ, ਇਹ ਗੁਰਦੁਆਰੇ ਸਵੇਰੇ ਸ਼ਾਮ ਜਾਂਦੇ ਆ, ਬਾਕੀ ਆਟੋ ਖੜ੍ਹਦੇ ਆ, ਉੱਥੇ ਚਲਾਉਂਦੇ ਆ, ਠੀਕ ਹੈ ਨਾ। ਸਕੂਲ ਪਿੰਡ ਦੀਆਂ ਜਿੰਨੀਆਂ ਬੱਚੀਆਂ ਵਾ, ਇਹਦੇ ਆਟੋ 'ਚ ਜਾਂਦੀਆਂ, ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਆਉਂਦਾ, ਛੱਡ ਕੇ।
ਇੰਨਾ ਮਾਣ ਹੈਗਾ ਇਹਨਾਂ ਤੇ।
ਹਾਂਜੀ ਹਾਂਜੀ, ਬਹੁਤ ਹੀ ਅੰਮ੍ਰਿਤਧਾਰੀ ਬੰਦਾ।
ਤੁਸੀਂ ਕੀ ਕਹਿਣਾ ਚਾਹੋਗੇ ਬਜ਼ੁਰਗ?
ਇਹ ਜੋ ਵੀ ਇਲਜ਼ਾਮ ਲਾਇਆ ਗਲਤ ਆ। ਨਾ ਤਾਂ ਕੋਈ ਨਸ਼ਾ ਕਰਦਾ, ਅੱਜ ਤੱਕ ਅਸੀਂ ਤੇ ਵੇਖਿਆ ਨਹੀਂ। ਉਹ ਬੱਚੇ ਵੀ ਸਕੂਲੇ ਪਾਏ ਸੀ, ਚੰਗੇ ਸਕੂਲੇ ਪੜ੍ਹਨੇ ਪਾਏ ਸੀ। ਜਦੋਂ ਆਪ ਹੀ ਇੱਥੋਂ ਘਰੋਂ ਆਪਣੇ ਆਪ ਚਲ ਗਈ ਆ, ਉੱਥੇ ਜਾ ਕੇ ਕੇਸ ਕਰਤਾ, ਦੇ ਮਰ ਗਿਆ, ਉਹ ਹੋ ਗਿਆ, ਪਰ ਝੂਠੇ ਇਲਜ਼ਾਮ ਲਾਏ ਸਾਰੇ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਕੀ ਨਾਮ ਕੀ ਤੁਹਾਡਾ?
ਨਹੀਂ, ਇਹ ਰਣਜੀਤ ਸਿੰਘ।
ਠੀਕ ਹੈ ਜੀ। ਕੀ ਲੱਗਦਾ ਜਿਹੜੀ ਇੱਕ ਬੇਟੀ ਵੱਲੋਂ ਇੱਕ ਬਾਪ ਬੇਟੀ ਦਾ ਰਿਸ਼ਤਾ ਬੜਾ?
ਨਹੀਂ, ਉਹ ਬੇਟੀ ਨੂੰ ਗਲਤ ਗਾਈਡ ਕੀਤਾ ਗਿਆ, ਕਿਸੇ ਨੇ ਕੀਤਾ ਗਲਤ ਤੇ ਗਲਤ ਉਹ ਪ੍ਰਚਾਰ ਕਰ ਰਹੀ ਹੈ ਇਹਨਾਂ ਦੀ। ਇਹ ਅਜੇ ਜੀਂਦੇ ਆ। ਪਹਿਲਾਂ ਵੀ ਇਹਨਾਂ ਦਾ ਕੋਰਟ ਕੇਸ ਚੱਲਦਾ ਰਿਹਾ ਉੱਥੇ ਖਡੂਰ ਸਾਹਿਬ।
ਤੇ ਉੱਥੇ ਵੀ ਇਹ ਸਾਬਤ ਨਹੀਂ ਕਰ ਸਕੇ ਵੀ ਇਹ ਨਸ਼ਾ ਖਾਂਦਾ। ਉੱਥੇ ਵੀ ਜੱਜ ਸਾਹਿਬ ਨੂੰ ਕਹਿੰਦੇ ਸੀ ਵੀ ਇਹ ਨਸ਼ਾ ਖਾਂਦਾ, ਪਰ ਉੱਥੇ ਵੀ ਸਾਬਤ ਨਹੀਂ ਕਰ ਸਕਦੇ। ਹੁਣ ਵੀ ਇਹ ਗੁਰਦੁਆਰੇ ਇਹਨਾਂ ਸਪੀਕਰ ਰੱਖਿਆ, ਕਿਸੇ ਵੀ ਘਰ ਅਖੰਡ ਪਾਠ ਹੁੰਦਾ ਇਹ ਸਪੀਕਰ ਲੈ ਕੇ ਜਾਂਦੇ ਆ। ਬਾਬਾ ਜੀ ਦੇ ਨਾਲ ਸਾਰੀ ਸੇਵਾ ਕਰਦੇ ਆ, ਸਵੇਰੇ ਸ਼ਾਮੀ ਵੀ ਕਰਦੇ ਆ, ਅਖੰਡ ਪਾਠ 'ਤੇ ਵੀ ਕਰਦੇ। ਇਹ ਰੌਲਾ ਵੀ ਲਾਉਂਦੇ ਰਹੇ ਆ। ਇਹ ਵਿਆਹ ਤੋਂ ਪਹਿਲਾਂ ਹੀ ਅੰਮ੍ਰਿਤਧਾਰੀ ਸੀ, ਕੋਈ ਨਸ਼ਾ ਨਹੀਂ ਇਹ ਕਰਦੇ। ਇਹ ਸਾਰੀ ਪੰਚਾਇਤ ਹੀ ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ, ਮੈਂ ਮੈਂਬਰ ਆਫ ਪੰਚਾਇਤ ਹਾਂ।
ਤੁਸੀਂ ਪੰਚਾਇਤ ਮੈਂਬਰ ਜੀ।
ਕੀ ਲੱਗਦਾ ਕਿ ਕਿਸੇ ਦੀ ਛਵੀ ਨੂੰ ਖਰਾਬ ਕਰਨਾ ਜਾਂ ਕਿਸੇ ਦੇ ਅੰਸ਼ ਨੂੰ ਖਰਾਬ ਕਰਨਾ, ਕੀ ਲੱਗਦਾ ਹੈ?
ਹਾਂਜੀ, ਇਹ ਗਲਤ ਗੱਲ ਹੈ ਉਹਦੇ ਵਾਸਤੇ। ਅਖੀਰ ਇਹਦਾ ਉਹਨਾਂ ਦਾ ਬਾਪ ਆ ਇਹ ਵੀ, ਸਗੋਂ ਉਹਨਾਂ ਨੂੰ ਜਿਹੜਾ ਉਹ ਲਾਗੇ ਹੋਣਾ ਚਾਹੀਦਾ ਇਹਨਾਂ ਦੇ।
ਕਲਯੁੱਗ ਦਾ ਪਹਿਰਾ ਵਾ, ਜਿਸ ਤਰ੍ਹਾਂ ਇੱਕ ਧੀ ਵੱਲੋਂ ਕੀਤਾ ਜਾ ਰਿਹਾ।
ਬਿਲਕੁਲ, ਉਹ ਉਹਨਾਂ ਦੀ ਮਾਤਾ ਹੀ ਸਾਰਾ ਗਾਈਡ ਕਰ ਰਹੀ ਹੈ ਉਹਨਾਂ ਨੂੰ, ਗਲਤ ਪ੍ਰਚਾਰ ਕਰ ਰਹੀ ਹੈ।
ਉਹ ਭਾਸ਼ਾ ਹੀ ਉਹਦੀ ਬੋਲਦੀ ਹੈ।
ਅਤੇ ਉਹਨਾਂ ਨੂੰ ਅਜੇ ਵੀ ਜਿਹੜਾ ਇਹਨਾਂ ਦੇ ਲਾਗੇ ਲੱਗਣਾ ਚਾਹੀਦਾ।
ਕੀ ਲੱਗਦਾ ਕਿ ਇੱਕ ਸੋਸ਼ਲ ਮੀਡੀਆ ਤੇ ਕਾਫੀ ਟਾਈਮ ਤੋਂ ਜਿਹੜਾ ਵਾਇਰਲ ਹੋ ਰਹੀ ਹੈ ਵੀਡੀਓ, ਤਾਂ ਉਸ ਤੋਂ ਬਾਅਦ ਜਿਹੜਾ ਇੱਕ ਅਕਾਊਂਟ ਦਿੱਤਾ ਜਾਂਦਾ ਅਫੀਸ਼ੀਅਲ ਅਕਾਊਂਟ, ਅਕਾਊਂਟ ਦੇ ਵਿੱਚ ਜਿਹੜੇ ਪੈਸੇ ਵੀ ਆ ਰਹੇ ਨੇ?
ਚਲੋ ਠੀਕ ਹੈ, ਬੱਚੀ ਨੂੰ ਮਦਦ ਕਰ ਦੇਣੀ ਚਾਹੀਦੀ ਲੋਕਾਂ ਨੂੰ, ਉਹ ਉਹਨਾਂ ਨੂੰ ਤੰਗੀ ਹੋਊਗੀ, ਪਰ ਇਹ ਪ੍ਰਚਾਰ ਗਲਤ ਕਰਕੇ ਜਿਹੜਾ ਵਾ ਉਹ ਇੱਕ ਲੈ ਰਹੇ ਆ ਮਦਦ। ਅਸੀਂ ਸਾਰੇ ਪੰਚਾਇਤ
ਕੋਮਲ ਦੀ, ਤੁਹਾਨੂੰ ਲੱਗਦਾ ਕੋਮਲਪ੍ਰੀਤ ਨੂੰ ਆਪਣੇ ਪਿਤਾ ਦੇ ਕੋਲ ਆਉਣਾ ਚਾਹੀਦਾ?
ਬਿਲਕੁਲ ਆਉਣਾ ਚਾਹੀਦਾ ਹੈ, ਬਿਲਕੁਲ ਦੇਣਗੇ।
ਪਿੰਡ ਵਾਲੇ ਸਾਥ ਦੇਣਗੇ ਕੋਮਲ ਦਾ? ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਦੂਰੀਆਂ ਜ਼ਿਆਦਾ ਵੱਧ ਚੁੱਕੀਆਂ ਜਾਂ ਕੜਤਨ ਜ਼ਿਆਦਾ ਵੱਧ?
ਨਹੀਂ, ਉਹ ਨੇੜੇ ਵੀ ਹੋ ਸਕਦੀਆਂ ਵਾ, ਐਡੀ ਗੱਲ ਨਹੀਂ। ਚਲੋ ਗਲਤੀ ਵੀ ਹੁੰਦੀ ਹੈ ਬੰਦੇ ਕੋਲ, ਪਰ ਬਿਲਕੁਲ ਇਹ
ਪਰ ਇੱਕ ਬਾਪ ਤੇ ਕੀ ਬੀਤਦੀ ਹੋਊਗੀ ਜਦੋਂ ਇੱਕ ਬਾਪ ਨੂੰ ਉਹਦੀ ਧੀ ਕਹਿ ਦੇ ਕਿ ਮੇਰਾ ਬਾਪ ਮਰ ਗਿਆ ਜਿੰਦੇ ਨੂੰ।
ਬੱਚਾ ਇੱਕ ਦਿਨ ਘਰ ਨਹੀਂ ਆਉਂਦਾ ਤੇ ਬੰਦਾ ਤੜਫਦਾ ਵਾ ਵੀ ਕਿਉਂ ਨਹੀਂ ਬੱਚੇ ਘਰ ਆਏ, ਅਤੇ ਉਹਨਾਂ ਨੂੰ ਇੰਨਾ ਚਿਰ ਹੋ ਗਿਆ, ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਵਾ ਪਿੰਡ।
ਪਰ ਇੱਕ ਕੀ ਲੱਗਦਾ ਤੁਹਾਨੂੰ, ਕੀ ਬੀਤਦੀ ਹੋਊਗੀ ਇੱਕ ਬਾਪ ਤੇ ਕਿ ਮੇਰੇ ਜਿਹੜੇ ਆ ਪਿਓ ਹੀ ਨਹੀਂ ਹੈਗਾ?
ਬਾਪ ਨਹੀਂ, ਉਹ ਤਾਂ ਕਾਫੀ ਉਹ ਕਾਫੀ ਉਹ ਟਾਈਮ ਤੋਂ ਆਖਣ ਡਿਆ ਵੀ ਮੈਂ ਬੱਚੇ ਲੈ ਕੇ ਆਉਣੇ ਆ ਜੀ, ਅਤੇ ਉਹਨਾਂ ਨੂੰ ਵੀ ਦੁੱਖ ਹੈ।
ਤੁਹਾਨੂੰ ਲੱਗਦਾ ਹੈ ਕਿ ਕੁੱਟਮਾਰ ਕਰਨ ਜੋਗੇ ਹੈਗੇ ਜਿਹੜੇ ਕਿ?
ਨਹੀਂ, ਬਿਲਕੁਲ ਨਹੀਂ ਕਰਦਾ ਠੀਕ ਆ। ਜਦੋਂ ਘਰ 'ਚ ਗਲਤ ਕੋਈ ਚੀਜ਼ ਨੂੰ ਵੇਖ ਕੇ ਥੋੜ੍ਹਾ ਰੌਲਾ ਰੱਪਾ ਪਾਉਂਦੇ ਸੀ ਵੀ ਇਹ ਕੰਮ ਨਾ ਜਿਹੜਾ ਵਾ ਕੀਤਾ ਜਾਵੇ, ਕੋਈ ਵੀ ਜੋ ਵੀ ਇਹਨਾਂ ਦੇ ਘਰ 'ਚ ਹੁੰਦਾ ਸੀ।
ਕਿਹੜਾ ਕੰਮ? ਕੀ ਹੁੰਦਾ ਏ?
ਜਦੋਂ ਵੀ ਕੋਈ ਗੈਰ ਬੰਦਾ ਘਰ 'ਚ ਆਉਂਦਾ ਸੀ, ਜਦੋਂ ਇਹ ਆਪਣਾ ਆਟੋ ਲੈ ਕੇ ਚਲੇ ਜਾਂਦਾ ਸੀ ਅਤੇ ਬਾਅਦ 'ਚ ਉਹ ਗੈਰ ਬੰਦੇ ਆਉਂਦੇ ਸੀ,
ਇਹਨਾਂ ਦੀ ਹਾਜ਼ਰੀ ਤੋਂ ਬਿਨਾਂ ਕੋਈ ਘਰ ਚ ਆਉਂਦਾ ਹੈ?
ਬਿਲਕੁਲ ਆਉਂਦੇ ਸੀ। ਉਹ ਇਸ ਚੀਜ਼ ਨੂੰ ਵੇਖ ਕੇ ਮਾਤਾ ਜਿਹੜੀ ਉਹ ਬਰਦਾਸ਼ਤ ਨਹੀਂ ਕਰਦੀ, ਕਿਉਂਕਿ ਬਿਲਕੁਲ ਨਹੀਂ ਕਰਦਾ ਉਸ ਚੀਜ਼ ਨੂੰ ਉਹ।
ਠੀਕ ਆ ਜੀ। ਕੋਈ ਵੀ ਨਹੀਂ ਬਰਦਾਸ਼ਤ ਕਰਦਾ। ਸਾਡੇ ਘਰ ਵਿੱਚ ਕੋਈ ਆਊਗਾ, ਕੌਣ ਬਰਦਾਸ਼ਤ ਕਰੂ ਬਗਾਨਾ ਬੰਦਾ?
ਹਾਂਜੀ, ਉਹ ਜਦੋਂ ਗੈਰ ਬੰਦੇ ਆਉਂਦੇ ਸੀ, ਇਸ ਚੀਜ਼ ਨੂੰ ਵੇਖ ਕੇ ਇਹਨੂੰ ਜਦੋਂ ਫੋਨ ਜਾਂਦੇ ਸੀ, ਘਰ ਆਉਂਦਾ ਸੀ ਅਤੇ ਸਾਹਮਣੇ ਵੇਖ ਕੇ ਬੰਦਾ ਜਿਹੜਾ ਉਹ ਤੜਫਦਾ ਸੀ ਫਿਰ।
ਤੜਫਦਾ, ਹਰ ਕੋਈ ਤੜਫਦਾ ਜੀ।
ਬਿਲਕੁਲ ਤੜਫਦਾ, ਉਹ ਇਸ ਚੀਜ਼ ਨੂੰ ਸੁਧਾਰ ਨਹੀਂ ਸਕੀ,
ਇਸ ਚੀਜ਼ ਤੋਂ ਜ਼ਿਆਦਾ ਦੂਰੀ ਪੈ ਗਈ।
ਅੱਗੇ ਇਸ ਗੱਲ ਤੋਂ ਦੂਰੀ ਪੈ ਗਈ।
ਸਾਰਾ ਜਿਹੜਾ ਜੋ ਵੀ ਕੁੜੀ ਨੇ ਜੋ ਬਿਆਨ ਦਿੱਤਾ ਨਾ ਜਿਹੜਾ ਇਹ ਬਾਬੇ ਦੇ ਖਿਲਾਫ, ਬਾਬੇ ਜਿੰਦੇ ਦੇ, ਇਹ ਸਾਰਾ ਬਿਲਕੁਲ ਝੂਠ ਆ। ਇਹ ਬਿਲਕੁਲ ਕੋਈ ਨਸ਼ਾ ਨਹੀਂ ਕਰਦਾ, ਕੁਛ ਇਹਨੇ ਕੋਈ ਵੇਚਿਆ ਨਹੀਂ ਆ, ਬਿਲਕੁਲ ਸਾਰਾ ਕੁਝ ਇਹਦੇ ਕੋਲ ਆ। ਇਹ ਬਿਲਕੁਲ ਝੂਠ ਆ ਜੋ ਵੀ, ਕੋਈ ਨਸ਼ਾ ਨਹੀਂ ਕਰਦਾ। ਅਸੀਂ ਇਹਦੀ ਗਵਾਹੀ ਦੇਵਾਂਗੇ, ਸਾਰਾ ਪਿੰਡ ਇਕੱਠਾ ਹੋ ਜੇ, ਸਾਰੇ ਕੋਈ ਵੀ। ਇਹ ਤਾਂ ਬਿਲਕੁਲ ਸੱਚ ਹੈ, ਇਹ ਬਿਲਕੁਲ ਇਹ ਸੱਚਾ ਸੁੱਚਾ ਬੰਦਾ ਵਾ, ਅੰਮ੍ਰਿਤਧਾਰੀ ਬੰਦਾ ਵਾ, ਆਪਣਾ ਆਟੋ ਚਲਾ ਕੇ ਅਤੇ ਆਪਣਾ ਗੁਜ਼ਾਰਾ ਕਰਦਾ ਵਾ ਇਹ।
ਕੋਈ ਨਸ਼ਾ ਨਹੀਂ ਕਰਦਾ ਇਹ, ਬਿਲਕੁਲ ਬਿਲਕੁਲ ਕੋਈ ਕੁੱਟ ਮਾਰ ਨਹੀਂ ਕਰਦਾ।
ਕੁੱਟਮਾਰ ਵਾਲੀ ਗੱਲ ਹੋ ਸਕਦੀ?
ਇਹ ਸਾਰਾ ਝੂਠ ਆ। ਉਹਨਾਂ ਨੇ ਇੱਕ ਵਾਇਰਲ ਹੋਣ ਵਾਸਤੇ ਆਪਣਾ ਬਸ ਸਾਰਾ ਇਹਨਾਂ ਨੇ ਕੀਤਾ ਵਾ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਸੋ ਪਿੰਡ ਵਾਸੀਆਂ ਦਾ ਜਿਹੜਾ ਕਹਿਣਾ ਹੈ, ਉਹ ਤੁਹਾਡੇ ਸਭ ਦੇ ਸਾਹਮਣੇ, ਸਾਰਾ ਪਿੰਡ ਜਿਹੜਾ ਏ ਗਰੰਟੀ ਲੈਣ ਨੂੰ ਤਿਆਰ ਹੈ। ਹਰ ਪਿੰਡ ਵਾਲੇ ਉਹਨਾਂ ਨੂੰ ਪਿਆਰ ਨਾਲ ਬਾਬਾ ਜੀ ਵੀ ਕਹਿੰਦੇ ਨੇ, ਕਿਉਂਕਿ ਉਹ ਸੇਵਾ ਕਰਦੇ ਨੇ ਸਪੀਕਰਾਂ ਦੀ, ਆਟੋ ਚਲਾਉਂਦੇ ਨੇ। ਤੁਸੀਂ ਸਭ ਸੁਣ ਹੀ ਲਿਆ ਕਿ ਜਵਾਨ ਕੁੜੀਆਂ ਨੂੰ ਲੋਕੀ ਬਾਬਾ ਜੀ ਨਾਲ ਭੇਜ ਕੇ ਖੁਸ਼ ਹੁੰਦੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇਣਾ। ਸੋਸ਼ਲ ਮੀਡੀਆ ਦਾ ਜੇ ਕਿਤੇ ਨਾ ਕਿਤੇ ਫਾਇਦਾ ਹੈ ਤਾਂ ਉਸ ਦਾ ਨੁਕਸਾਨ ਵੀ ਹੈ। ਮਸ਼ਹੂਰ ਲਈ ਹੋਣ ਲਈ ਉਹਨਾਂ ਨੇ ਕੋਮਲਪ੍ਰੀਤ ਦੁਆਰਾ ਝੂਠ ਬੋਲਿਆ ਗਿਆ ਹੋਏਗਾ ਜਾਂ ਕੋਈ ਹੋਰ ਗੱਲ ਇਸ ਦੇ ਪਿੱਛੇ ਹੋ ਸਕਦੀ ਹੈ, ਇਹ ਆਉਣ ਵਾਲਾ ਸਮਾਂ ਦੱਸ ਸਕਦਾ ਹੈ ਜਾਂ ਕੋਮਲਪ੍ਰੀਤ ਦੱਸ ਸਕਦੇ ਨੇ। ਰਈਆ ਤੋਂ jagbani ਟੀਵੀ ਲਈ ਰੋਹਿਤ ਅਰੋੜਾ।